ਤੇ ਇਸ ਕੁੰਡੇ ਨੂੰ ਕਿਵੇਂ ਸ਼ੁਰੂਆਤ ਕਰਨੀ ਹੈ ਚਟਨੀ ਬਣਾਉਣ ਦੀ, ਇਹਦਾ ਇੱਕ ਪ੍ਰੋਸੈਸ ਹੁੰਦਾ ਹੈ, ਮੈਂ ਉਹ ਵੀ ਸ਼ੇਅਰ ਕੀਤਾ ਇਹਦਾ grinding, seasoning process. Seasoning process ਤੋਂ ਬਿਨਾਂ ਮੈਨੂੰ ਯੂਜ਼ ਕਰਨਾ ਨਹੀਂ ਚਾਹੀਦਾ ਤੇ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਪੂਰਾ ਪ੍ਰੋਸੈਸ ਦੇਖ ਸਕਦੇ ਹੋ ਤੇ ਨਾਲੇ ਅਨਾਰਦਾਨੇ ਦੇ ਚਟਨੀ ਦੇ ਮਜ਼ੇ ਲੈ ਸਕਦੇ ਹੋ। Thank you. Hello everyone, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ ਤੇ ਆਦਾਬ। ਤੇ ਅੱਜ ਨਾ ਕਹਿੰਦੇ ਛੋਟੀ ਛੋਟੀ ਖੁਸ਼ੀਆਂ ਵੀ ਵੰਡਣੀ ਚਾਹੀਦੀ ਹੈ, ਹੈ ਨਾ? ਬਹੁਤ ਜ਼ਰੂਰੀ ਹੁੰਦਾ, ਇੱਕ ਇੱਕ ਚੀਜ਼ ਸੈਲੀਬ੍ਰੇਟ ਕਰਨੀ ਚਾਹੀਦੀ ਹੈ ਜ਼ਿੰਦਗੀ ਆਪਣੀ ਪੂਰੀ ਤਰ੍ਹਾਂ, ਹੈ ਨਾ? ਤੇ ਅੱਜ ਜਿਹੜੀ ਮੈਂ ਖੁਸ਼ੀ ਸਾਂਝੀ ਕਰ ਰਹੀ ਨਾ, ਬਹੁਤ ਟਾਈਮ ਤੋਂ ਮੈਂ ਉਡੀਕ ਰਹੀ ਸੀ ਕਿ ਮੈਨੂੰ ਨਾ ਬੜਾ ਮੈਨੂੰ ਕੂੰਡਾ ਚਾਹੀਦਾ ਚਟਨੀ ਵਾਲਾ, ਜਿਵੇਂ ਪੁਰਾਣੇ ਆਪਾਂ ਕੁੰਡੇ ਦੀ ਚਟਨੀ ਖਾਂਦੇ ਹੁੰਦੇ ਸੀ ਨਾ, ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਔਰ ਉਹਦਾ ਜ਼ਾਇਕਾ, ਉਹਦਾ ਸਵਾਦ ਹੀ ਅਲੱਗ ਹੁੰਦਾ ਸੀ। ਤੇ ਮੈਂ ਲੱਭ ਰਹੀ ਸੀ ਇਹਨੂੰ ਤੇ ਔਨਲਾਈਨ ਵੀ ਦੇਖ ਰਹੀ ਸੀ, ਕਈ ਵਾਰ ਔਨਲਾਈਨ ਇੰਨੇ ਪ੍ਰਾਈਸਿਸ ਹਾਈ ਹੁੰਦੇ ਸੀ। ਫਿਰ ਮੈਂ ਕਿਹਾ ਚਲੋ, ਮੈਂ ਬਾਈ ਚਾਂਸ ਸਟੋਰ 'ਤੇ ਗਈ ਤੇ ਮੈਨੂੰ ਹੋਮ ਗੁੱਡ ਸਟੋਰ 'ਤੇ, ਤੇ ਮੈਨੂੰ ਲੱਭ ਗਿਆ। ਔਰ ਫਿਰ ਮੈਂ ਕਿਹਾ ਚਲੋ ਆਪਾਂ ਬਣਾਉਂਦੇ ਹਾਂ। ਤੇ ਮੈਨੂੰ ਕਿਸੇ ਨੇ ਦੱਸਿਆ ਕਿ ਇਹ ਠੀਕ ਨਹੀਂ ਹੁੰਦਾ, ਇਹਦਾ ਟੈਕਸਚਰ ਸਹੀ ਨਹੀਂ ਆਉਂਦਾ ਇਸ ਕੁੰਡੇ ਦਾ, ਕਿ ਮੂੰਹ 'ਚ ਕਿਰਕਿਰਾਪਨ ਆਉਂਦਾ ਹੈ, ਜਿਹਨੂੰ ਆਪਾਂ ਗ੍ਰਿਟੀਨੈਸ ਬੋਲਦੇ ਆ ਨਾ, ਸੈਂਡ ਤੋਂ। ਪਰ ਫਿਰ ਮੈਨੂੰ ਪਤਾ ਲੱਗਿਆ ਕਿ ਇਹਨੂੰ ਇੱਦਾਂ ਯੂਜ਼ ਨਹੀਂ ਕਰਦੇ। ਮੈਂ ਤੁਹਾਨੂੰ ਚਟਨੀ ਬਣਾਉਣ ਤੋਂ ਪਹਿਲਾਂ, ਕੋਈ ਵੀ ਚੀਜ਼ ਯੂਜ਼ ਕਰਨ ਤੋਂ ਪਹਿਲਾਂ ਇਹਨੂੰ ਕਿਵੇਂ ਆਪਾਂ ਨੇ ਇਹਨੂੰ ਸੀਜ਼ਨ ਕਰਨਾ, ਕਿਵੇਂ ਇਹਦੀ ਤਿਆਰੀ ਕਰਨੀ ਹੈ ਇਹਨੂੰ ਯੂਜ਼ ਕਰਨ ਲਈ, ਪਰਮਾਨੈਂਟ ਯੂਜ਼ ਵਾਸਤੇ। ਤਾਂ ਸਭ ਤੋਂ ਪਹਿਲਾਂ ਇਹਨੂੰ ਅੱਛੀ ਤਰ੍ਹਾਂ ਮੈਂ ਵਾਸ਼ ਕਰ ਲਿਆ ਤੇ ਹੁਣ ਮੈਂ ਪਾ ਰਹੀ ਹਾਂ ਇਸ 'ਚ 2 ਚਮਚ ਨਾ ਚੌਲਾਂ ਦੇ, 1, ਇਹ 2, ਮਤਲਬ ਜ਼ਿਆਦਾ ਵੀ ਪਾ ਲਓ, ਇਹਦਾ ਕੋਈ ਉਹ ਨਹੀਂ ਹੈਗਾ, ਮੈਜ਼ਰਮੈਂਟ ਦੀ ਲੋੜ ਨਹੀਂ ਹੈਗੀ। ਤੇ ਇਹਨੂੰ ਅੱਛੀ ਤਰ੍ਹਾਂ ਨਾ ਚੌਲਾਂ ਨੂੰ ਨਾ ਰਗੜਨਾ, ਇਹਦੇ ਵਿੱਚ ਕੁੱਟਣਾ ਆਪਾਂ ਨੇ ਇੱਦਾਂ। ਇਹ ਦੇਖੋ, ਆਵਾਜ਼ ਨਾ ਵਾਈਬ੍ਰੇਟ ਹੁੰਦੀ, ਤਾਂ ਕਰਕੇ ਮੈਂ ਨੀਚੇ ਟਾਵਲ ਵੀ ਰੱਖਿਆ ਹੋਇਆ। ਦੇਖੋ ਹੁਣ ਕਿਵੇਂ ਦਾ ਹੋ ਗਿਆ ਹੈ ਨਾ। ਔਰ ਮੈਂ ਇਹਨੂੰ ਨਾ ਸਾਈਡਾਂ 'ਤੇ ਲਾਹ ਲਾਹ ਕੇ, ਚਾਵਲ ਨਾ ਲੈ ਕੇ ਐਨ ਸਾਈਡਾਂ 'ਤੇ ਪੂਰਾ ਰਗੜ ਲਓ। ਹੁਣ ਦੇਖੋ ਕਲਰ ਵੀ ਕਿਵੇਂ ਦਾ ਹੋ ਗਿਆ, ਜਿਹੜੀ ਐਕਸਟਰਾ ਜਿਹੜਾ ਇਹਦੀ ਸੈਂਡ ਵਗੈਰਾ ਸਭ ਉਹ ਵਿੱਚ ਆ ਜਾਂਦੀ ਹੈ। ਫਿਰ ਜਦੋਂ ਵੀ ਆਪਾਂ ਕਦੇ ਵੀ ਕੋਈ ਵੀ ਚੀਜ਼, ਚਾਹੇ ਮਸਾਲਾ ਕੁੱਟੋ, ਚਟਨੀ ਬਣਾਓ, ਤੇ ਮੂੰਹ 'ਚ ਕੁਛ ਨਹੀਂ ਆਏਗਾ। ਇੱਦਾਂ ਕਰਕੇ ਇਹਨੂੰ ਚਾਵਲਾਂ ਨਾਲ, ਚੌਲਾਂ ਨਾਲ ਰਗੜਨਾ ਬਹੁਤ ਜ਼ਰੂਰੀ ਹੈ। ਇਹ ਦੇਖੋ, ਤੇ ਹੁਣ ਮੈਂ ਨਾ ਦੋਨੋਂ ਪਾਸੇ ਰਗੜੇ ਆ, ਇਹ ਵਾਲੀ ਸਾਈਡ ਵੀ ਰਗੜੀ ਹੈ ਤੇ ਦੋਨੋਂ ਯੂਜ਼ ਕਰਨੀ ਹੈ, ਕਿਉਂਕਿ ਆਪਾਂ ਨੇ ਇਹਦੀ ਵੀ ਐਕਸਟਰਾ ਜਿਹੜੀ ਸੈਂਡ ਵਗੈਰਾ ਜਿਹੜੀ ਹੋਏਗੀ ਨਾ, ਇਹ ਥੋੜ੍ਹੀ ਲਟਾ ਲਟਾ ਕੇ ਇੱਦਾਂ ਇੱਦਾਂ ਕਰਕੇ ਦੋਨੋਂ ਪਾਸੇ ਤੋਂ ਇੱਦਾਂ ਇੱਦਾਂ ਰੋਟੇਟ ਕਰ ਕਰਕੇ ਰਗੜੋ ਇੱਦਾਂ। ਫਿਰ ਇਹ ਵਾਲੀ ਸਾਈਡ। ਦੇਖੋ ਪੂਰੀ ਸੈਂਡ। ਤੇ ਹੁਣ ਇਹਨੂੰ ਫੇਰ ਮੈਂ ਥੋੜ੍ਹਾ ਜਿਹਾ ਸਾਫ਼ ਕਰ ਦਿੰਦੇ ਆਪਾਂ।
ਫਿਰ ਇੱਕ ਰਾਊਂਡ ਅਸੀਂ ਹੋਰ ਕਰ ਲੈਣਾ ਇੱਦਾਂ ਹੀ ਪਾ ਕੇ 2 ਚਮਚ ਚੌਲਾਂ ਦੇ। ਤੇ ਫਿਰ ਚਲੋ ਜੀ, ਇਹ ਦੇਖੋ ਜੀ, ਸੈਕਿੰਡ ਪ੍ਰੋਸੈਸ ਵੀ ਹੋ ਗਿਆ ਆਪਣਾ, ਹੈ ਨਾ? ਹੁਣ ਡਿਫਰੈਂਸ ਦੇਖੋ ਤੁਸੀਂ, ਇਹ ਕਿੰਨਾ ਡਾਰਕ ਸੀ ਤੇ ਵੀ ਇਹ ਥੋੜ੍ਹਾ ਉਹਦੇ ਨਾਲੋਂ ਇਸ 'ਚ ਜ਼ਿਆਦਾ ਸਾਰੇ ਆਪਣਾ ਸੈਂਡ ਵਗੈਰਾ ਆ ਗਈ, ਇਸ 'ਚ ਘੱਟ ਹੈ। ਤੇ ਹੁਣ ਇਸ ਸਟੇਜ 'ਤੇ ਇਹਨੂੰ ਕਰ ਦੇਣਾ ਅੱਛੀ ਤਰ੍ਹਾਂ ਵਾਸ਼, ਫਿਰ ਨੈਕਸਟ ਸਟੈਪ ਦਿਖਾਵਾਂਗੀ। ਸਾਰੀ ਸੈਂਡ ਸਾਫ਼ ਕਰੀ ਔਰ ਦੇਖੋ ਕਿੰਨਾ ਉਹ ਹੋ ਗਿਆ। ਪਰ ਹੁਣ ਇਹਦਾ ਨੈਕਸਟ ਸਟੈਪ ਜਿਹੜਾ ਹੋਏਗਾ, ਥਰਡ ਸਟੈਪ ਕਰਨਾ ਸੀ, ਲੈ ਕੇ ਗਾਰਲਿਕ ਲੈ ਲਓ, ਲਸਣ ਲੈ ਲਓ, ਠੀਕ ਹੈ। ਲਸਣ ਦੀਆਂ ਕਲੀਆਂ ਪਾਣੀਆਂ ਆਪਾਂ ਨੇ ਵਿੱਚ, ਇਹਨੂੰ ਕੱਟ ਕੇ ਫਿਰ ਹੁਣ ਇਹਦੇ ਨਾਲ ਇਹਨੂੰ ਅੱਛੀ ਤਰ੍ਹਾਂ ਰਗੜਨਾ, ਫਿਰ ਅਸੀਂ ਰਗੜਾਂਗੇ ਇੱਦਾਂ ਹੀ। ਜਿਹੜਾ ਇਹਦਾ ਸੀਜ਼ਨਿੰਗ ਗ੍ਰਾਈਂਡਿੰਗ ਪ੍ਰੋਸੈਸ ਹੈ ਨਾ, ਉਦੋਂ ਤੱਕ ਕਰਦੇ ਰਹਿਣਾ ਜਦੋਂ ਤੱਕ ਤੁਹਾਡੇ ਚੌਲ ਇਹਦੇ ਚਿੱਟੇ ਨਾ ਨਿਕਲ ਆਉਣ, ਠੀਕ ਹੈ ਨਾ। ਤੇ ਹੁਣ ਦੇਖੋ ਇਹਦਾ ਡਾਰਕ ਕਲਰ ਸੀ ਇਹਦਾ, ਇਹ ਹੁਣ ਮੈਂ ਗਾਰਲਿਕ ਪਾਇਆ, ਇਹ ਵੀ ਦੇਖੋ ਪੂਰਾ ਮੈਲਾ ਹੋ ਗਿਆ। ਹੁਣ ਮੈਂ ਅੱਛੀ ਤਰ੍ਹਾਂ ਇਹਨੂੰ ਡਿਸ਼ ਸੋਪ ਪਾ ਕੇ ਹੁਣ ਮੈਂ ਇਹਨੂੰ ਅੱਛੀ ਤਰ੍ਹਾਂ ਕਰੂੰਗੀ ਵਾਸ਼। ਤੇ ਦੋਨੋਂ ਸਾਈਡ ਯੂਜ਼ ਕਰਨੇ ਆਪਾਂ ਨੇ ਕੁੰਡੇ ਦੇ ਨਾ। ਗਾਰਲਿਕ ਪਾ ਕੇ ਇਹ ਪਤਾ ਲੱਗ ਜਾਂਦਾ ਕਿ ਹੋਰ ਜਿਹੜੀ ਵੀ ਐਕਸਟਰਾ ਇਹਦੀ ਸੈਂਡ ਦੀ ਜਿਹੜੀ ਉਹ ਨਾ ਮੈਲ ਉਹ ਉੱਪਰ ਆ ਜਾਂਦੀ ਹੈ ਤੇ ਤੁਹਾਨੂੰ ਪਤਾ ਲੱਗ ਜਾਂਦਾ, ਉਹ ਐਕਸਟਰਾ ਸਾਰਾ ਉਤਰ ਜਾਂਦਾ। ਇਸ ਕਰਕੇ ਗਾਰਲਿਕ ਪਾਉਂਦੇ ਕਿਉਂਕਿ ਕੋਈ ਚਿੱਟਾ ਰੰਗ ਹੁੰਦਾ ਉਹਦਾ, ਤੇ ਉਹਦੇ ਨਾਲ ਪਹਿਚਾਣ ਅੱਛੀ ਲੱਗ ਜਾਂਦੀ ਹੈ ਸਾਨੂੰ, ਠੀਕ ਹੈ। ਤੇ ਪੂਰਾ ਤੇ ਆਪਾਂ ਨੇ ਹੁਣ ਚਟਨੀ ਬਣਾਉਣੀ ਹੈ। ਤੇ ਮੇਰੇ ਨਾਲ ਚਟਨੀ ਦੀ ਕਵਿਤਾ ਵੀ ਲਿਖੀ ਹੈ ਅੱਜ ਮੈਂ, ਕਿ ਮੈਂ ਕਿਹਾ ਆਪਣਾ ਸੈਲੀਬ੍ਰੇਟ ਕਰ ਰਹੇ ਹਾਂ ਵੀ ਨਵਾਂ ਕੁੰਡਾ, ਕਵਿਤਾ ਤਾਂ ਬਣਦੀ ਹੈ ਨਾ। ਬਸ ਫਿਰ ਤੁਸੀਂ ਦੇਖਦੇ ਰਹੋ। ਦੇਖੋ ਮੈਂ ਐਨ ਵਾਸ਼ ਕਰ ਲਿਆ। ਜਿਹੜਾ ਤੁਹਾਡਾ ਕਿਚਨ 'ਚ ਤੁਸੀਂ ਵਾਇਰ ਵੂਲ ਜਿਹੜੀ ਹੁੰਦੀ, ਸਟੀਲ ਵੂਲ ਵਾਲਾ ਜਿਹੜਾ ਤੁਸੀਂ ਯੂਜ਼ ਕਰਦੇ ਹੋਗੇ ਨਾ ਸਕਰਬ ਕਰਨ ਵਾਸਤੇ, ਤਾਂ ਉਹ ਵਾਲਾ ਵੀ ਮਾਰ ਲਓ ਫਿਰ ਲਾਸਟ 'ਚ। ਉਹ ਮਾਰ ਕੇ ਦੇਖੋ ਕਿੰਨਾ ਸਾਫ਼। ਹੁਣ ਮੇਰਾ ਇਹ ਪੇਪਰ ਟਾਵਲ ਬਿਲਕੁਲ ਸਾਫ਼ ਹੈ, ਕੋਈ ਸੈਂਡ ਨਹੀਂ, ਕੁਛ ਨਹੀਂ ਹੈ। ਜਦੋਂ ਤੁਸੀਂ ਖਾਏਂਗੇ ਕੋਈ ਆਪਣਾ ਕੋਈ ਸੈਂਡੀ ਜਾਂ ਟੈਕਸਚਰ ਮੂੰਹ 'ਚ ਨਹੀਂ ਆਏਗਾ। ਤਾਂ ਇਹਦਾ ਜਿਹੜਾ ਗ੍ਰਾਈਂਡਿੰਗ ਪ੍ਰੋਸੈਸ ਹੈ ਬਹੁਤ ਇੰਪੋਰਟੈਂਟ ਹੈ ਤੇ ਜ਼ਰੂਰ ਲੈ ਕੇ ਆਇਓ, ਕਿਉਂਕਿ ਮਜ਼ਾ ਆਉਂਦਾ। ਜਿਹੜੇ ਤਰੀਕੇ ਪੁਰਾਣੇ ਹੈ ਨਾ, ਉਹਨਾਂ ਦਾ ਮਜ਼ਾ ਹੀ ਆਉਂਦਾ। ਚਟਨੀ ਜਿਹੜੀ ਕੁੱਟ ਕੇ ਅਸੀਂ ਖਾਂਦੇ ਹੁੰਦੇ ਸੀ ਪਿੰਡ ਨਾ, ਤੰਦੂਰੀ ਰੋਟੀ ਬਣਦੀ ਹੁੰਦੀ ਸੀ, ਉੱਪਰ ਪਾਉਣਾ ਇੰਨਾ ਸਾਰਾ ਮੱਖਣ ਤੇ ਨਾਲ ਉੱਪਰ ਪਾਣੀ ਚਟਨੀ, ਆਏ ਹਾਏ ਮਜ਼ਾ ਆ ਜਾਂਦਾ ਸੀ। ਚਲੋ ਮੈਂ ਬਣਾ ਰਹੀ ਹਾਂ ਅੱਜ ਅਨਾਰਦਾਨੇ ਦੀ ਚਟਨੀ, ਠੀਕ ਹੈ। ਚਟਨੀ ਬਣਾ ਕੇ ਫਿਰ ਆਪਾਂ ਇੱਕ ਮੈਂ ਤੁਹਾਡੇ ਨਾਲ ਕਵਿਤਾ ਸਾਂਝੀ ਕਰਾਂਗੀ, ਠੀਕ ਹੈ ਜੀ। ਪਹਿਲਾਂ ਆਪਾਂ ਬਣਾ ਲੈਂਦੇ ਆਪਣੀ ਚਟਨੀ। ਤੇ ਹੁਣ ਚਟਨੀ 'ਚ ਸਭ ਤੋਂ ਪਹਿਲਾਂ ਮੈਂ ਇਹਦੀ ਜਿਹੜੀ ਬਣ ਰਹੀ ਹੈ ਨਾ, ਇਹਦੇ ਲਈ ਲਿੱਤਾ ਮੈਂ ਅਨਾਰਦਾਨਾ। ਅਨਾਰਦਾਨਾ ਮੈਂ ਸੋਕ ਕਰਕੇ ਰੱਖਿਆ ਹੋਇਆ ਸੀ। ਮੈਂ ਅੱਜ ਮੈਂ ਕਿ ਚਟਨੀ ਬਣਾਉਣੀ ਹੈ, ਮੈਂ 2-3 ਘੰਟੇ ਹੋ ਗਏ ਮੈਂ ਸੋਕ ਕਰਕੇ ਰੱਖਿਆ ਹੋਇਆ। ਮੈਂ ਸਾਰਾ ਅਨਾਰਦਾਨਾ ਪਾ ਰਹੀ ਹਾਂ ਇਸ 'ਚ, ਠੀਕ ਹੈ। ਇਹ ਲਓ ਜੀ, ਆਪਾਂ ਸਭ ਤੋਂ ਪਹਿਲਾਂ ਅਨਾਰਦਾਨੇ ਤੋਂ ਹੀ ਕੁੱਟਣਾ ਸ਼ੁਰੂ ਕਰਨਾ ਹੈ। ਸੋਕ ਕਰਕੇ ਰੱਖ ਦਿਓ, ਸੋਕ ਕਰਨ ਨਾਲ ਥੋੜ੍ਹਾ ਸੌਫਟ ਹੋ ਜਾਂਦਾ ਹੈ ਤੇ ਵਧੀਆ ਗ੍ਰਾਈਂਡ ਹੋਏਗਾ, ਠੀਕ ਹੈ। ਤੇ ਚਲੋ ਫਿਰ ਕੁੱਟਾ ਆਪਣਾ ਕੁੱਟ ਕਟਾਈ ਸ਼ੁਰੂ ਕरें। ਵਧੀਆ ਜਿਹਾ ਕੁੱਟਾਂਗੇ, ਨਾਲੇ ਫਿਰ ਥੋੜ੍ਹਾ ਜਿਹਾ ਨਾਲ ਨਾਲ ਘੋਟੀ ਜਾਓ, ਨਾਲੇ ਕੁੱਟੀ ਜਾਓ ਇਹਨੂੰ।
ਐਨ ਵਧੀਆ ਜਿਹਾ ਰਗੜਾ ਲਾ ਰਹੇ, ਘੋਟਣਾ, ਪੂਰਾ ਘੋਟਾ ਲਾਓ ਇਹਨੂੰ ਅੱਛੀ ਤਰ੍ਹਾਂ ਇੱਦਾਂ। ਇਹ ਬੀਜ ਆਪਣੇ ਆਪ ਪਿਸੀ ਜਾ ਰਹੇ ਹੈ। ਆਪਾਂ ਨੇ ਹੁਣ ਸ਼ੁਰੂਆਤ ਕਰ ਦੇਣੀ ਹੌਲੇ ਹੌਲੇ ਸਾਰਾ ਕੁਝ ਪਾਉਂਦੇ। ਸਭ ਤੋਂ ਪਹਿਲਾਂ ਮੈਂ ਪਾ ਰਹੀ ਹਾਂ ਪੁਦੀਨਾ, ਥੋੜ੍ਹਾ ਪੁਦੀਨਾ ਪਾ ਰਹੀ ਹਾਂ ਅਤੇ ਨਾਲ ਹਰੀ ਮਿਰਚਾਂ। ਮੇਰੇ ਕੋਲ ਅੱਜ ਮੈਂ ਹਰੀ ਮਿਰਚਾਂ ਲੈ ਕੇ ਆਈ ਨਾ ਜਦੋਂ, ਦੋ ਤਾਂ ਮੇਰੀਆਂ ਹਰੀਆਂ ਮਿਰਚਾਂ ਘਰ ਦੀਆਂ ਹੀ ਹੈ, ਬਾਕੀ ਇਹ ਨਾ ਬਾਜ਼ਾਰ ਦੀਆਂ ਹੈ। ਥੋੜ੍ਹਾ ਇਹ ਵਾਲਾ ਕਲਰ ਵੀ ਹੋ ਜਾਏਗਾ, ਦੋ ਤਿੰਨ ਕਲਰ ਹੋ ਜਾਏਗਾ। ਔਰ ਮੈਂ ਬਣਾ ਰਹੀ ਹਾਂ ਆਪਣੀ ਪਸੰਦ ਦੀ ਥੋੜ੍ਹੀ ਕਰਾਰੀ ਤਿੱਖੀ ਚਟਨੀ, ਐਨ ਜਿਹੜਾ ਤਿੱਖਾ ਸਵਾਦ ਹੋਏਗਾ ਇਹਦਾ, ਕਰਾਰਾ ਤਿੱਖਾ ਸਵਾਦ ਬਸ। ਅਤੇ ਮੈਂ ਪਾ ਰਹੀ ਨਾਲ ਲੱਗੇ ਥੋੜ੍ਹੀ ਜਿਹੀ ਹਰੀ ਮਿਰਚ। ਚਲੋ ਜੀ, ਇਹ ਪੈ ਗਈ ਅਤੇ ਹਲਕਾ ਜਿਹਾ ਪਾ ਲੈਂਦੇ ਆ ਲੂਣ। ਅਤੇ ਬਸ ਹੁਣ ਆਪਾਂ ਨੇ ਕਰਨਾ ਹੈ ਕੁਟਾਈ ਸ਼ੁਰੂ ਇਹਦੀ। ਚਲੋ, ਤੇ ਨਾਲ ਨਾਲ ਇਹਨੂੰ ਕੁੱਟਣਾ ਵੀ ਹੈ ਅਤੇ ਘੋਟਾ ਵੀ ਲਾਈ ਜਾਓ ਇੱਦਾਂ ਇੱਦਾਂ। ਅਤੇ ਹੁਣ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ ਪਿਆਜ਼ ਇਹ, ਠੀਕ ਹੈ, ਜਿਹੜਾ ਤੜਕੇ ਵਾਲਾ ਪਿਆਜ਼ ਹੈ। ਹਰਾ ਪਿਆਜ਼ ਵੀ ਮੈਂ ਕੱਟਿਆ ਹੋਇਆ ਅਤੇ ਵਿੱਚ ਥੋੜ੍ਹੇ ਜਿਹੇ ਇੰਨਾ ਕੁ ਟੁਕੜਾ ਮੈਂ ਅਦਰਕ ਦਾ ਲਿੱਤਾ ਹੋਇਆ, ਉਹ ਅਦਰਕ ਮੈਂ ਕੱਟਿਆ ਹੋਇਆ ਬਰੀਕ ਬਰੀਕ, ਠੀਕ ਹੈ, ਮੈਂ ਉਹ ਪਾ ਰਹੀ ਹਾਂ। ਇਹ ਹੋ ਗਿਆ, ਠੀਕ ਹੈ। ਅਤੇ ਇਹਦੇ ਨਾਲ ਨਾਲ ਇਹਨੂੰ ਕੁੱਟੀ ਜਾਏਂਗੇ, ਫਿਰ ਮੈਂ ਥੋੜ੍ਹਾ ਉਹ ਹਰਾ ਪਿਆਜ਼ ਪਾ ਦੇਣਾ ਇਸ ਤੋਂ ਬਾਅਦ। ਹੁਣ ਜਾ ਰਿਹਾ ਹਰਾ ਪਿਆਜ਼। ਔਰ ਇਹ ਚਟਨੀ ਨਾ ਬਰੀਕ ਨਹੀਂ ਹੁੰਦੀ, ਇਹ ਖੜੀ ਖੜੀ ਹੁੰਦੀ ਹੈ। ਇਹਦਾ ਟੈਕਸਚਰ ਥੋੜ੍ਹਾ ਮੋਟਾ ਹੁੰਦਾ ਔਰ ਬਹੁਤ ਹੀ ਸਵਾਦ ਲੱਗਦੀ, ਭਾਵੇਂ ਤੇ ਦਾਲ ਚੌਲ ਨਾਲ ਖਾਓ, ਪਰੌਂਠੇ ਨਾਲ ਖਾਓ, ਜ਼ਬਰਦਸਤ ਚਟਨੀ ਲੱਗਦੀ ਹੈ ਅਨਾਰਦਾਨੇ ਦੀ, ਕੁੰਡੇ ਵਾਲੀ ਤਾਂ ਖਾਸ ਕਰ। ਹਾਂ, ਪਿਆਸ ਵੀ ਲੱਗ ਗਈ ਕੁੱਟਦੇ ਕੁੱਟਦੇ। ਤੇ ਹੁਣ ਜਾਏਗਾ ਧਨੀਆ, ਮੇਰੀ ਜਾਨ, ਮੇਰੀ ਰਸੋਈ ਦੀ ਸ਼ਾਨ। ਹੁਣ ਤਾਂ ਖੁਸ਼ਬੂ ਹੋਰ ਵੀ ਵੱਧ ਜਾਣੀ ਹੈ। ਪਹਿਲਾਂ ਹੀ ਪੂਰੀ ਕਿਚਨ ਮਹਿਕ ਰਹੀ ਹੈ, ਸਾਡੀ ਕਿਚਨ ਖੁਸ਼ਬੂ ਹੀ ਖੁਸ਼ਬੂ ਹੋ ਰਹੀ ਹੈ। ਕੂੰਡੇ ਨਾਲ ਚਟਨੀ ਕੁੱਟੀ ਜਾ ਰਹੀ ਹੈ, ਪੂਰਾ ਫਲੇਵਰਫੁਲ ਮਾਹੌਲ ਬਣਿਆ ਹੋਇਆ ਇਸ ਟਾਈਮ ਪੁਦੀਨੇ ਦਾ। ਥੋੜ੍ਹਾ ਪਹਿਲਾਂ ਲਸਣ ਮੈਂ ਉਹ ਕਰਕੇ ਰੱਖਿਆ ਸੀ, ਉਹ ਅਦਰਕ, ਹਰੀ ਮਿਰਚਾਂ, ਬਸ ਆਹ ਮਜ਼ੇਦਾਰ। ਇਹ ਦੇਖੋ ਜੀ, ਅਨਾਰਦਾਨੇ ਦੀ ਚਟਨੀ ਹੋ ਗਈ ਹੈ ਰੈਡੀ। ਤੇ ਹੁਣ ਕੀ ਕਰਨਾ ਸੀ, ਹੁਣ ਦੇਂਗੇ ਥੋੜ੍ਹਾ ਜਿਹਾ ਫਾਈਨਲ ਟੱਚ। ਮੈਂ ਨਾ ਅਨਾਰਦਾਨੇ ਦਾ ਆਪਣਾ ਫਲੇਵਰ ਹੁੰਦਾ, ਥੋੜ੍ਹਾ ਸਾ ਨਾ ਹਾਫ ਟੀ ਸਪੂਨ ਦੇ ਕਰੀਬ ਨਾ ਮੈਂ ਇਸ 'ਚ ਥੋੜ੍ਹਾ ਸਾ ਐਡ ਕਰਨ ਲੱਗੀ ਹੁਣ ਅਮਚੂਰ, ਬਸ ਇੰਨਾ ਕੁ ਅਮਚੂਰ। ਅਤੇ ਮੈਂ ਹਲਕਾ ਜਿਹਾ ਸਾਲਟ ਪਾਇਆ ਹੋਇਆ ਸੀ ਅਤੇ ਇੰਨਾ ਕੁ ਮੈਂ ਹੋਰ ਪਾ ਰਹੀ ਹਾਂ, ਅੱਧਾ ਕੁ ਚਮਚ ਇਹਦਾ। ਅਤੇ ਆਪਣੇ ਅੰਦਾਜ਼ੇ ਨਾਲ ਦੇਖੋ, ਜਿਹੜਾ ਲੂਣ ਮਿਰਚ ਹੁੰਦਾ ਨਾ, ਲੂਣ ਮਿਰਚ ਆਪਣੇ ਅੰਦਾਜ਼ੇ ਨਾਲ ਦੇਖੇ, ਆਪਣੇ ਹਰ ਕੋਈ ਪਰਿਵਾਰ 'ਚ ਕਿਵੇਂ ਖਾ ਰਿਹਾ, ਕੋਈ ਤਿੱਖਾ ਖਾਂਦਾ, ਕੋਈ ਘੱਟ ਤਿੱਖਾ ਖਾਂਦਾ। ਤੇ ਥੋੜ੍ਹਾ ਜਿਹਾ ਪਾ ਦਿਓ ਕਾਲਾ ਲੂਣ ਆਪਣਾ। ਤੇ ਨਾਲ ਲੱਗੇ ਮੈਂ ਪਾ ਰਹੀ ਹਾਂ ਹਲਕੀ ਜਿਹੀ ਨਾ ਸ਼ੱਕਰ, ਥੋੜ੍ਹੀ ਸੀ ਮਿੱਠਾ, ਹਲਕਾ ਜਿਹਾ ਮਿੱਠਾ, ਖੱਟਾ ਜ਼ਿਆਦਾ, ਥੋੜ੍ਹਾ ਮਿੱਠਾ। ਇਹ ਦੇਖੋ, ਬਸ ਇੰਨੀ ਕੁ ਮੈਂ ਸ਼ੱਕਰ ਪਾ ਰਹੀ ਹਾਂ ਇਸ 'ਚ, ਗੁੜ ਵਾਲੀ ਸ਼ੱਕਰ। ਮਾੜੀ ਜਿਹੀ ਹੋਰ ਪਾ ਦਾਂ, ਚਲੋ। ਇਹ ਹੋ ਕੇ ਹੁਣ ਥੋੜ੍ਹਾ ਜਿਹਾ ਇਹਨੂੰ ਵਧੀਆ ਜਿਹਾ ਇਹਨੂੰ ਘੋਟ ਲਓ ਹੁਣ ਸਾਰਾ ਆਪਣੇ ਮਸਾਲੇ ਪਾ ਕੇ, ਸਭ ਕੁਝ ਮਿਕਸ ਹੋ ਜਾਏ, ਐਨ ਵਧੀਆ ਜਿਹਾ ਘੋਟਾ ਲਾ ਲਓ ਇਹਨੂੰ, ਜਿਵੇਂ ਸਾਗ ਘੋਟਦੇ ਆ। ਆਪਣੇ ਸਾਰੇ ਮਸਾਲੇ ਪੈ ਗਏ ਔਰ ਚਟਨੀ ਤਿਆਰ ਹੋ ਗਈ। ਖੜੀ ਖੜੀ ਚਟਨੀ ਹੈ, ਬਹੁਤ ਹੀ ਸਵਾਦ। ਤੁਸੀਂ ਚਾਹੇ ਪਰੌਂਠੇ ਨਾਲ ਖਾਓ, ਦਾਲ ਚੌਲ, ਜਿਹਦੇ ਮਰਜ਼ੀ ਨਾਲ ਖਾਓ। ਤੇ ਹੁਣ ਮੈਂ ਕਰਾਂਗੀ ਤੁਹਾਡੇ ਨਾਲ ਆਪਣੀ ਫਾਈਨਲੀ ਜਿਹਦੀ ਵੇਟ ਹੋ ਰਹੀ ਹੈ, ਆਪਣੀ ਕਵਿਤਾ ਸ਼ੇਅਰ ਕਰਾਂਗੀ। ਤੇ ਹਾਂ, ਸਭ ਤੋਂ ਪਹਿਲਾਂ ਮੈਂ ਉਹ ਵੀ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਕਰ ਦਿਆਂ ਕਿ ਮੈਂ ਜਿਹੜੀ ਬੁਝਾਰਤ ਪਾਈ ਸੀ ਤੇ ਤੁਸੀਂ ਆਲਮੋਸਟ ਸਾਰਿਆਂ ਨੇ ਬੁੱਝ ਲਈ। ਉਹ ਬੁਝਾਰਤ ਸੀਗੀ ਕਿ ਮਾਂ ਜੰਮੀ ਨਹੀਂ ਤੇ ਪੁੱਤ ਮਨੇਰੇ ਖੇਡੇ। ਹਾਂਜੀ, ਉਹਦਾ ਹੈਗਾ ਆਨਸਰ ਧੂੰਆਂ। ਹਾਂਜੀ, ਤੇ ਮੈਨੂੰ ਇੱਕ ਹੋਰ ਆਇਆ ਸੀ ਗੁਰਪ੍ਰੀਤ ਜੀ ਵੱਲੋਂ ਕਿ ਉਹਨੇ ਮੈਨੂੰ ਜਿਹੜਾ ਕਹਾਵਤ ਜਿਹੜੀ ਦੱਸੀ ਸੀ ਬੁਝਾਰਤ, ਆਪੇ ਬੀਬੀ ਬੁੱਢ ਸੁਹਾਗਣ, ਆਪੇ ਤੇਰੇ ਬੱਚੇ ਜੀਣ। ਤੇ ਇਹਦਾ ਵੀ ਮਤਲਬ ਉਹੀ ਹੈ ਕਿ ਆਪਣੀ ਆਪ ਦੀ ਤਾਰੀਫ ਆਪੇ ਕਰ ਲੈਣੀ, ਜਿਵੇਂ ਮੈਂ ਤੁਹਾਡੇ ਨਾਲ ਪਾਈ ਸੀ, ਆਪੇ ਬੀਬੀ ਪੈਰੀਂ ਪੈਂਦੀ, ਆਪੇ ਕਹਿੰਦੀ ਜਿਉਂਦੀ ਰਹਿ। ਤੇ ਮੈਨੂੰ ਜਿਹੜਾ ਇੱਕ ਹੋਰ ਕਮੈਂਟ ਬਾਕਸ 'ਚ ਬੜਾ ਹੀ ਸੋਹਣਾ ਮੁਹਾਵਰਾ ਆਇਆ, ਆਪਣੀ ਬੁਝਾਰਤ ਕਹਿ ਲਓ, ਤੇ ਬਹੁਤ ਮੈਨੂੰ ਬੜੀ ਪਸੰਦ ਆਈ, ਪਰ ਮੈਨੂੰ ਇਹਦਾ ਉੱਤਰ ਪਤਾ ਲੱਗ ਗਿਆ ਆਨਸਰ ਕੀ ਹੈ, ਤੇ ਤੁਸੀਂ ਵੀ ਦੱਸਿਓ। ਤੇ ਇਹ ਸੀਗਾ ਜਿਹਨਾਂ ਨੇ ਮੈਨੂੰ ਪਾਇਆ, ਨਾਜ਼ਰ ਸਿੰਘ ਕਰਕੇ। ਤੇ ਮੈਂ ਹੁਣ ਤੁਹਾਡਾ ਜਿਹੜਾ ਬੁਝਾਰਤ ਤੁਸੀਂ ਮੈਨੂੰ ਪਾਈ ਹੈ, ਮੈਂ ਅੱਗੇ ਹੋਰ ਆਡੀਅੰਸ ਪਾ ਰਹੀ ਹਾਂ, ਤੇ ਫਿਰ ਤੁਸੀਂ ਮੈਨੂੰ ਮੇਰੇ ਕਮੈਂਟ ਬਾਕਸ 'ਚ ਦੱਸਿਓ। ਉੱਠ ਤੇ ਚੜ੍ਹੇਂਦੀ ਏ ਹਕੇਂਦਾ ਤੇਰਾ ਕੀ ਲੱਗਦਾ, ਉਹਦਾ ਤਾਂ ਮੈਂ ਨਾਂ ਨਹੀਂ ਲੈਣਾ, ਮੇਰਾ ਨਾਂ ਹੀ ਜੀਆਂ, ਉਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ। ਹੁਣ ਤੁਸੀਂ ਬੁੱਝੋ ਇਹ ਕਿਹੜੀ ਉਹ ਸੀਗੀ ਬੁਝਾਰਤ, ਬੁੱਝ ਕੇ ਮੈਨੂੰ ਕਮੈਂਟ ਬਾਕਸ 'ਚ ਦੱਸਿਓ। ਮੈਂ ਫਿਰ ਇੱਕ ਵਾਰੀ ਫੇਰ ਪੜ੍ਹ ਦਿੰਦੀ ਹਾਂ। ਉੱਠ ਤੇ ਚੜ੍ਹੇਂਦੀ ਏ ਹਕੇਂਦਾ ਤੇਰਾ ਕੀ ਲੱਗਦਾ, ਉਹਦਾ ਮੈਂ ਨਾਂ ਨਹੀਂ ਲੈਣਾ, ਮੇਰਾ ਨਾਂ ਹੈ ਜੀਆਂ, ਉਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ। ਹੁਣ ਦੱਸਿਓ ਤੁਸੀਂ ਮੈਨੂੰ। ਹਾਂਜੀ, ਤੇ ਅੱਜ ਮੈਂ ਆਪਣਾ ਕੂੰਡਾ, ਨਵਾਂ ਕੂੰਡਾ ਲੈ ਕੇ ਆਈ ਹਾਂ। ਦੇਖੋ, ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ, ਸੈਲੀਬ੍ਰੇਟ ਕਰ ਰਹੀ ਹਾਂ, ਤੇ ਫਿਰ ਕਵਿਤਾ ਤਾਂ ਬਣਦੀ ਹੈ। ਫਿਰ ਨਾ ਜਦੋਂ ਮੈਂ ਕੂੰਡਾ ਲੈ ਕੇ ਆਈ, ਮੈਂ ਕਿਹਾ ਚੱਲ ਅੱਜ ਮੈਂ ਅਨਾਰਦਾਨੇ ਦੀ ਚਟਨੀ ਬਣਾ ਕੇ ਖਾਊਂਗੀ ਕੁੰਡੇ ਵਾਲੀ, ਜਿਹੜੀ ਬਹੁਤ ਸਵਾਦ ਲੱਗਦੀ ਸੀ। ਤੇ ਫਿਰ ਮੇਰੇ ਜ਼ਿਹਨ 'ਚ ਕੁਝ ਖਿਆਲ ਆਏ ਤੇ ਮੈਂ ਤੁਹਾਡੀ ਨਜ਼ਰ ਪੇਸ਼ ਕਰ ਰਹੀ ਹਾਂ ਇੱਕ ਨਜ਼ਰਾਨਾ, ਚਟਨੀ ਬਣਾਉਣ ਦਾ ਤਰੀਕਾ ਪੁਰਾਣਾ, ਪਾ ਕੇ ਵਿੱਚ ਧਨੀਆ ਪੁਦੀਨਾ, ਨਾਲ ਪਾਇਆ ਮੈਂ ਅਨਾਰਦਾਨਾ। ਇਹ ਹੈ ਮੇਰਾ ਕੂੰਡੀ ਸੋਟਾ, ਕੁੱਟੀ ਚਟਨੀ ਤੇ ਲਾਇਆ ਮੈਂ ਘੋਟਾ, ਥੋੜ੍ਹਾ ਖੱਟਾ ਥੋੜ੍ਹਾ ਮਿੱਠਾ, ਪਾ ਕੇ ਵਿੱਚ ਹਰੀਆਂ ਮਿਰਚਾਂ, ਸਵਾਦ ਬਣਾਇਆ ਕਰਾਰਾ ਤਿੱਖਾ।
ਪਾਇਆ ਥੋੜ੍ਹਾ ਅਦਰਕ ਪਿਆਜ਼, ਬਣ ਗਈ ਹੈ ਪੂਰੀ ਲਾਜਵਾਬ। ਕੁੰਡੇ ਦੀ ਚਟਨੀ ਵਾਹ ਬੜੀ ਲੱਗਦੀ ਨਿਰਾਲੀ, ਵੇਖ ਕੇ ਆਏ ਮੂੰਹ ਵਿੱਚ ਪਾਣੀ, ਜਾਵਾਂ ਮੈਂ ਇਸ ਤੋਂ ਵਾਰੀ ਵਾਰੀ। ਕੁੰਡੇ ਦੀ ਚਟਨੀ ਦਾ ਨਹੀਂ ਹੈ ਕੋਈ ਜਵਾਬ, ਵੇਖ ਕੇ ਆਡੀਅੰਸ ਵੀ ਮੇਰੇ ਕਹਿੰਦੇ ਵਾਹ ਤੇਜੀ ਵਾਹ, ਕੀ ਕੀਤੀ ਹੈ ਕਮਾਲ, ਕਰਾ ਦਿੱਤੀ ਸਾਨੂੰ ਆਪਣੇ ਬਚਪਨ ਦੀ ਯਾਦ। ਤੇ ਇਹ ਹੈ ਮੇਰੀ ਅੱਜ ਦੀ ਕਵਿਤਾ, ਛੋਟੀ ਜਿਹੀ ਕਵਿਤਾ। ਹੋ ਸਕਦਾ ਤੁਹਾਨੂੰ ਪਸੰਦ ਆਏ। ਜੇ ਪਸੰਦ ਆਏ ਤਾਂ ਮੈਨੂੰ ਕਮੈਂਟ ਬਾਕਸ ਜ਼ਰੂਰ ਜ਼ਰੂਰ ਦੱਸਿਓ। ਬਸ ਮੇਰਾ ਜੀ ਕਰਦਾ ਹੁੰਦਾ ਕਈ ਵਾਰ ਮੈਂ food ਦੀ ਇੰਨਾ, ਮੈਨੂੰ food ਨੂੰ ਲੈ ਕੇ ਮੈਂ ਇੰਨੀ ਪੈਸ਼ਨੇਟ ਹੋ ਜਾਂਦੀ ਹਾਂ ਨਾ, ਤੇ ਮੇਰੇ ਜ਼ਿਹਨ 'ਚ ਕੋਈ ਖਿਆਲ ਆਉਂਦਾ, ਮੇਰਾ ਦਿਲ ਕਰਦਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਤੇ ਹੁਣ ਕੀ ਕਰਨਾ ਹੈ? Like, subscribe and share. Thank you, thank you all for watching. ਤੁਹਾਡਾ ਬਹੁਤ ਬਹੁਤ ਸ਼ੁਕਰੀਆ।